ਆਹ ਵੇਖ ਲਓ ਜੀ, ਸਾਰਾ ਦਿਨ ਲੇਡੀਜ਼ ਕਿੰਨਾ ਕੰਮ ਕਰਦੀਆਂ, ਫਿਰ ਵੀ ਕਈ ਵਾਰੀ ਜੈਂਟਸ ਕਹਿੰਦੇ ਵੀ ਤੁਸੀਂ ਕੀ ਕਰਦੇ ਹੋ। ਸਾਰਾ ਘਰ ਦਾ ਕੰਮ ਧੰਦਾ ਕਰਕੇ, ਖਾਣਾ ਬਣਾ ਕੇ, ਰੋਟੀ ਖਵਾ ਕੇ ਸਭ ਨੂੰ, ਨਹਾ ਧੋ ਕੇ, ਭਾਂਡੇ ਮਾਂਜ ਕੇ, ਜਿਹੜਾ ਕੰਮ ਮੇਨ ਆ ਆਪਣਾ, ਉਸ ਤੋਂ ਮਗਰੋਂ ਕੀ ਆ, ਡਸਟਿੰਗ ਕਰਕੇ, ਸਫਾਈਆਂ ਚਲੋ ਕੰਮ ਵਾਲੀ ਕਰ ਗਈ ਥੱਲੋਂ, ਹੈ ਨਾ, ਡਸਟਿੰਗ ਫਿਰ ਵੀ ਆਪ ਨੂੰ ਕਰਨੀ ਪਈ ਨਾਲ ਨਾਲ। ਆਹ ਦੇਖੋ ਜੀ, ਹੁਣ ਕੱਪੜੇ ਚੱਕ ਲਿਆ ਜਿਹੜੇ ਕਿ ਸਿੱਟੇ ਪਏ ਸੀ ਅਲਮਾਰੀਆਂ ਦੇ ਵਿੱਚ। ਹੁਣ ਇਹਦੇ 'ਚ ਜਿਹੜੇ ਵੇਸਟ ਆ ਉਹ ਕੱਢਣੇ ਆ, ਜਿਹੜੇ ਚੰਗੇ ਆ ਉਹ ਰੱਖਣੇ ਆ। ਇਹ ਕੰਮ ਵੀ ਦੇਖੋ ਸਾਰਾ ਦਿਨ ਸਾਡੇ ਹਿੱਸੇ ਹੀ ਆਉਂਦਾ, ਫਿਰ ਵੀ ਕਹਿੰਦੇ ਆ ਤੂੰ ਕੀ ਕਰਦੀ ਆ। ਹੁਣ ਤੁਸੀਂ ਆਪ ਹੀ ਦੱਸੋ ਜੀ ਵੀ ਕੀ ਆਪਾਂ ਲੋਹੇ ਦੇ ਬਣੇ ਆ? ਇਹਨਾਂ ਗੱਲਾਂ ਨਾਲ ਜੇ ਸਹਿਮਤ ਹੋ ਤਾਂ ਤੁਸੀਂ ਵੀ ਕਮੈਂਟਾਂ ਰਾਹੀਂ ਦੱਸਿਓ ਵੀ ਤੁਹਾਡਾ ਕੀ ਕੀ ਕੰਮ ਆ। ਮੈਂ ਜਦੋਂ ਜੋਬ ਕਰਦੀ ਸੀ ਉਦੋਂ ਮੇਰੇ ਕੋਲ ਕੋਈ ਐਂ ਲੱਗਦਾ ਸੀ ਵੀ ਬਹੁਤ ਵਧੀਆ ਇੰਜੋਏ ਕਰਦੀ ਸੀ, ਕਿਉਂਕਿ ਜਲਦੀ ਉੱਠਣਾ, ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਡਿਊਟੀ ਚਲੇ ਜਾਣਾ। ਸ਼ਾਮ ਨੂੰ ਦੁਪਹਿਰੇ 3 ਵਜੇ, 2:30, 3 ਵਜੇ ਛੁੱਟੀ ਹੁੰਦੀ ਸੀ, 3 ਵਜੇ ਆ ਜਾਈਦਾ ਸੀ। ਆ ਕੇ ਫਿਰ ਥੋੜ੍ਹਾ ਮੋਟਾ ਕੰਮ ਕੀਤਾ, ਉਸ ਤੋਂ ਬਾਅਦ ਚਲੋ ਜੀ ਖਾਣਾ ਬਾਣਾ ਤੇ ਖਾ ਕੇ ਚਲੋ ਇੰਜੋਏ। ਜਦੋਂ ਦੇ ਰਿਟਾਇਰ ਹੋਏ ਆ, ਮੈਨੂੰ ਤਾਂ ਐਂ ਲੱਗਦਾ ਵੀ ਦੁਬਾਰਾ ਡਬਲ ਕੰਮ ਕਰਨਾ ਪੈ ਗਿਆ। ਨਾਲੇ ਤਾਂ ਘਰ ਦਾ ਸਾਰਾ ਕੰਮ ਕਰੋ, ਨਾਲੇ ਸਾਰੇ ਐਂ ਕਹਿੰਦੇ ਵਿਹਲੇ, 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 ਵਿਹਲੇ। ਅਤੇ ਮੈਨੂੰ ਹੁਣ ਸਮਝ ਨਹੀਂ ਆਉਂਦੀ ਵੀ ਮੈਂ ਵਿਹਲੀ ਹਾਂ ਕਿ ਦੁਬਾਰਾ ਜੋਬ ਵਾਲਾ ਕੀ ਰੀ ਟਾਇਰ ਚੜ੍ਹ ਗਏ ਮੇਰੇ, ਦੁਬਾਰਾ ਕਹਿੰਦੇ ਆ ਰੀ ਟਾਇਰ ਕਰ ਲਿਆ, ਉਹੀ ਗੱਲ ਹੋ ਗਈ। ਮੈਂ ਤਾਂ ਦੁਬਾਰਾ ਟਾਇਰ ਪਵਾਉਣੇ ਪੈ ਗਏ ਮੈਨੂੰ ਤਾਂ। ਜਿਹੜੇ ਜਿਹੜੇ ਬੰਦੇ ਰਿਟਾਇਰ ਹੋਏ ਉਹ ਵੀ ਦੱਸਿਓ ਵੀ ਕੀ ਕੀ ਕੰਮ ਕਰਦੇ ਆ, ਜਿਹੜੇ ਵਿਹਲੇ ਉਹ ਵੀ ਦੱਸਿਓ। ਜਿਹੜੀਆਂ ਭੈਣਾਂ ਜੋਬ ਕਰਦੀਆਂ ਅਤੇ ਨਾਲ ਉਹ ਵੀ ਦੁੱਖ ਸੁੱਖ ਸਾਂਝਾ ਕਰ ਲਿਓ ਆਪਦੇ ਨਾਲ। ਅਤੇ ਮੈਨੂੰ ਵਧੀਆ ਲੱਗਦਾ ਇਸ ਤਰ੍ਹਾਂ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ, ਕਿਉਂਕਿ ਤੁਸੀਂ ਮੈਨੂੰ ਵਧੀਆ ਪਿਆਰ ਦਿੰਦੇ ਹੋ, ਮੇਰੀਆਂ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ। ਤਾਂ ਇਸ ਵੀਡੀਓ ਰਾਹੀਂ ਵੀ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਨਾ ਕਿ ਤੁਸੀਂ ਕੀ ਕੁਛ ਕਰਦੇ ਆ ਘਰੇ। Okay, bye bye, love you, take care.